ਇਹ ਤਾਂ ਖੇਤਾਂ ਦੇ ਵਿੱਚ ਆਇਆ
ਓਹੋ, ਤੁਹਾਡੇ ਮੇਰੀ ਗੱਲ ਸੁਣੋ, ਤੁਸੀਂ ਸਾਡੇ ਵਾਸਤੇ ਸਤਿਕਾਰਯੋਗ ਜੇ, ਤੁਸੀਂ ਵੀ ਸਤਿਕਾਰਯੋਗ ਨੇ, ਹਨਾ?
ਨਹੀਂ ਨਹੀਂ, ਅਸੀਂ ਤਾਂ ਅਸੀਂ ਨਹੀਂ ਬਦਮਾਸ਼ ਨਹੀਂ। ਬੈਠ ਜਾ ਮੰਜੇ ਤੇ, ਕੋਈ ਗੱਲ ਨਹੀਂ।
ਨਹੀਂ, ਪਤਾ ਗੱਲ ਕੀ, ਵੇਖੋ, ਆਪਣੇ ਤੁਹਾਨੂੰ ਭੋਲਾ ਸਿੰਘ, ਆਪਾਂ ਤੁਹਾਡੇ ਨਾਲ ਦੋ ਚਾਰ ਬਚਨ ਕਰ ਲੈਣੇ,
ਬਹਿ ਕੇ ਜਿਹੜੀ ਪ੍ਰੇਮ ਨਾਲ ਗੱਲ ਹੋ ਜਾਣੀ, ਉਹ ਗੱਲ ਨੂੰ।
ਚਲੋ
ਕਰਕੇ ਤੇ ਆਪਾਂ ਚੱਲ ਜਾਣਾ।
ਇੱਕ ਦੱਸੋ ਕਹਾਣੀ, ਦੱਸੋ ਕੀ ਹੈ, ਕੀ ਤੁਹਾਡੇ ਕੋਲ ਸਾਨੂੰ ਗੱਲ ਕਰੀਏ, ਜਵਾਬ ਦੇਣੇ ਉਹ ਗੱਲ ਦਾ।
ਹੈਂ? ਹਾਂ, ਉਹ ਤੇ ਬਵਾਂਗੇ ਤੇ ਫੇਰ ਹੀ ਇਹਨੂੰ ਹੁਣ ਇੱਥੇ ਖੜੇ ਖਲੋਤੇ ਤੇ ਆਪਾਂ ਨਹੀਂ ਨਾ ਜਵਾਬ ਦੇ ਸਕਦੇ।
ਬੈਠੋ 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 ਸਰਦਾਰ।
ਆ ਜਾਓ, ਉੱਥੇ ਹੀ ਆ ਜਾਓ ਦੋ ਮਿੰਟ।
ਨਹੀਂ, ਉਹ ਤਾਂ ਨਹੀਂ ਜਾਣਾ ਆਈਦਾ।
ਹਾਂ,
ਚਲੋ ਤਾਂ ਇੱਥੇ ਬਹਿ ਗੱਲ ਕਰੋ ਬਾਬਾ, ਕੋਈ ਚੱਕਰ ਨਹੀਂ।
ਉਹਨੇ ਤਾਂ ਮੇਰੇ ਤੇ ਪਿਛਲੇ ਵਾਰ- ਪਿਛਲੀ ਗਰਮੀ ਨੇ ਹਮਲਾ ਕਰਾਇਆ ਕੁੜੀ ਨੇ ਮੇਰੇ ਤੇ,
ਹਮਲਾ
ਇਹ ਮੁੰਡਿਆਂ ਤੋਂ।
ਅੱਛਾ,
ਹਾਂ, ਕੁੜੀ ਨੇ ਕਰਾਇਆ ਹਮਲਾ।
ਤੇ ਭਾਈ ਨਹੀਂ, ਪਤਾ ਕੀ ਗੱਲ ਆ, ਉਹ ਉੱਥੇ ਬਾਹਰ ਆ ਜਾਓ ਫਿਰ ਦੋ ਮਿੰਟ, ਕਿਉਂਕਿ ਤੁਸੀਂ ਜੇ ਆਮੋ ਸਾਹਮਣੇ ਨਹੀਂ ਬਹੋਗੇ ਹਨਾ, ਮੈਂ ਤੁਹਾਡੀ ਗੱਲ ਸੁਣ ਕੇ ਤੇ ਮੇਰੀ ਗੱਲ ਸੁਣ, ਉਹਦੀ ਦੁਬਾਰਾ ਸੁਣ ਕੇ ਹਨਾ।
ਸਾਡੇ ਤੋਂ
ਹਾਂ ਵੀਰੇ, ਚੱਲ ਤੁਸੀਂ ਇਹਨਾਂ ਦੀ ਗੱਲ ਛੱਡੋ।
ਹਾਂ,
ਜਦੋਂ ਇੱਥੇ ਕੁੜੀ
ਵੀਰੇ, ਇੱਥੇ ਬਾਹਰ ਹੀ ਤੁਸੀਂ ਮੰਜੇ ਕੱਢ ਲਓ, ਜਿਆਦੀ ਗੱਲ ਆ ਤਾਂ।
ਦੋ ਮਿੰਟ
ਆ ਇੱਥੇ ਬਾਹਰ ਬੈਠ ਜਾਓ ਯਾਰ, ਕੋਈ ਗੱਲ ਨਹੀਂ।
ਉਹ ਉੱਥੇ ਬਾਹਰ
ਚੱਲ ਇੱਕ ਵਾਰੀ ਗੱਲ ਸਾਡੀ ਗੌਰ ਨਾਲ ਸੁਣੋ।
ਇਹ ਧੀਆਂ ਨੇ।
ਮੇਰੀ ਨਿੱਕੀ ਜਿਹੀ ਬੱਚੀ ਹੈ, ਮੇਰੀ ਕੁੜੀ ਨੂੰ ਇੰਨੀਆਂ ਗਾਲੀ ਜ਼ਬਰਦਸਤੀ ਤੂੰ ਕੱਢ ਕੇ ਲੰਘਦੇ।
ਇਹਦੇ ਕੋਈ ਸੌ ਇਹ ਬੱਚੇ ਨੂੰ
ਚੁੱਪ, ਅਸੀਂ ਚੁੱਪ, ਅਸੀਂ ਫਿਰ ਵੀ ਚੁੱਪ। ਸਾਡੀ ਕੁੜੀ ਵੇਖੋ, ਇਹਦੀ ਉਮਰ ਕਿੰਨੀ ਹੈ?
ਨਹੀਂ, ਪਤਾ ਕੀ ਗੱਲ, ਪਤਾ ਕੀ ਹੈ, ਦੇਖੋ ਬੱਚਿਆਂ ਨੂੰ ਜਿਹੜਾ ਮਾੜਾ ਬੋਲਦਾ ਨਾ ਹਨਾ, ਨਾ ਉਹ ਕੱਲ ਸੁੱਖ ਪਾਊ ਤੇ ਨਾ ਉਹ ਅੱਜ ਪਾਊ,
ਹਾਂ, ਇਹ ਕੁੜੀ ਤੇ ਦੱਸੋ ਕਸੂਰ ਕੀ ਹੈ?
ਸੌਖ ਤਾਂ ਪਾਉਣਾ ਹੀ ਨਹੀਂ ਉਹਨੇ।
ਸਿਰਫ ਕੁੜੀ ਦੇ ਕਸੂਰ ਹੈ ਵੀ ਇਹਨੇ ਸਾਡੇ ਘਰੇ ਜਨਮ ਲੈ ਲਿਆ।
ਠੀਕ ਹੈ ਨਾ?
ਸਾਡੀ ਕੁੜੀ ਦੇ ਕਸੂਰ ਹੈਗਾ ਵੀ ਸਾਡੇ ਘਰੇ ਇਹਨੇ ਜਨਮ
ਆ ਜਾਓ, ਨਿੱਕਿਆ ਰੱਖ ਮੰਜਾ ਬਾਹਰ।
ਚੱਕੋ ਆ ਚੱਕੋ,
ਲੈ ਲਿਆ ਸਾਡੀ ਕੁੜੀ ਨੇ, ਤਾਂ ਹੀ ਕਸੂਰਮੰਦ ਬਣ ਗਈ। ਅੱਜ ਕਹਿੰਦੀ ਮੇਰਾ ਪੁੱਤਰ ਤੁਹਾਡਾ ਜਵਾਈ ਬਣੇਗਾ। ਦੱਸੋ, ਨਜਾਇਜ਼ ਗੱਲਾਂ ਕਰਨ ਦਾ ਵੀਰੇ ਕੀ ਫਾਇਦਾ?
ਚਲੋ ਚਲੋ, ਮੈਂ
ਉਹ ਕੁੜੀ ਨੂੰ ਸੱਦੋ।
ਨਹੀਂ, ਅਸੀਂ ਚਾਹ
ਸੱਦਣੇ ਆ।
ਅਸੀਂ ਤਾਂ ਖੜੇ ਆ, ਸਾਨੂੰ ਵੱਢ ਕੇ ਤਾਂ ਕਿੱਡੀ ਗੱਲ ਹੈ।
ਚਾਹ ਪੀ ਲਈ ਵੀਰੇ, ਤੁਹਾਡੇ ਕੋਲ ਆਣੇ, ਚਾਹ ਪੀ ਲਈ, ਚਾਹ ਪੀ ਲੈਣੇ ਵੀਰੇ, ਤੁਹਾਡੇ ਕੋਲ ਆਵਾਂਗੇ।
ਅਸੀਂ ਤਾਂ ਜੇ ਉਦਾਂ ਦੇ ਹੁੰਦੇ ਤਾਂ ਭੱਜ ਜਾਣਾ ਸੀ ਘਰੋਂ। ਮੈਂ ਤਾਂ ਉਦੋਂ ਵੀ ਨਹੀਂ ਭੱਜਿਆ ਜਦੋਂ ਚਾਲੀ ਪੰਜਾਹ ਜਣੇ ਆਏ ਸੀ ਨਾ ਮੇਰੇ ਕੋਲੇ।
ਨਹੀਂ ਵੀਰ ਜੀ, ਵੀਰੇ ਚਾਹ ਪੀ ਕੇ ਆਵਾਂਗੇ, ਚਾਹ ਪੀ ਕੇ ਆਵਾਂਗੇ, ਚਾਹ ਪੀ ਲਈ, ਚਾਹ ਚਾਹ ਪੀ ਕੇ ਆਣੇ।
ਹਾਂ, ਬਾਬਾ ਉਹਨਾਂ ਮੈਂ ਤੁਹਾਡੇ ਕੋਲ ਫਿਰ ਆਉਣਾ।
ਬਾਬਾ ਜੀ, ਚਾਹ ਪੀ ਲੈਣ ਤੋਂ। ਨਹੀਂ ਨਹੀਂ ਬਾਬਾ ਜੀ, ਇੱਕ ਚਾਹ ਪੀ ਲੈਣ ਤੋਂ।
ਇਹ ਗੱਲ ਸੁਣ ਖੜੇ ਆ ਅਸੀਂ ਤੈਨੂੰ ਕੋਈ
ਨਹੀਂ ਨਹੀਂ ਨਹੀਂ, ਅਸੀਂ ਚਾਹ
ਨਹੀਂ, ਮੈਂ ਦੇਖੋ ਜੇ
ਹਾਂ।
ਵੀਰੇ ਪੀ ਲਈਏ।
ਮੈਨੂੰ ਡਰ ਹੁੰਦਾ ਨਾ, ਮੈਂ ਭੱਜ ਜਾਣਾ ਸੀ ਘਰੋਂ।
ਵੀਰੇ, ਪਤਾ ਗੱਲ ਕੀ ਆ, ਅਸੀਂ ਜ਼ਿਆਦਾ ਟਾਈਮ ਨਹੀਂ ਬਹਿਣਾ, ਬਸ ਦੋ ਗੱਲਾਂ ਕਰਨੀਆਂ, ਚਲੇ ਜਾਣਾ ਆ।
ਹਾਂ,
ਅਸੀਂ ਕਿਹੜਾ ਬੈਠਾ ਰਹਿਣਾ ਆ।
ਆਮਣੇ ਸਾਹਮਣੇ ਗੱਲ ਇਹ ਕਰਨਗੇ ਤੁਹਾਡਾ ਤਾਂ ਤੁਹਾਡਾ
ਮੇਰੀ ਗੱਲ ਸੁਣ, ਡਰਨ ਵਾਲੀ ਕੋਈ ਗੱਲ ਨਹੀਂ ਹੈਗੀ। ਅਸੀਂ ਕੋਈ, ਮੇਰੀ ਗੱਲ ਸੁਣੋ, ਆਹੋ ਤੇ
ਨਹੀਂ, ਡਰਨ ਵਾਲੀ ਵੀਰੇ ਕੀ ਗੱਲ ਐ? ਅਸੀਂ ਕੋਈ ਡਰਦੇ?
ਭੈਣੇ, ਅਸੀਂ ਵੀ ਤੁਹਾਡੇ ਪਿੰਡਾਂ ਦੇ ਹੀ, ਅਸੀਂ ਬਾਹਰੋਂ ਥੋੜੀ ਆਏ ਆ।
ਘਰੇ ਖੜੇ ਆ, ਅਸੀਂ ਤਾਂ ਆਪਦੇ ਘਰੇ ਖੜੇ ਆ, ਦੱਸੋ।
ਹਾਂ ਆ ਇੱਥੇ ਦੋ ਮਿੰਟ ਬਾਹਰ
ਇਹਨਾਂ ਦਾ ਡਰ
ਚੱਲ ਆਇਆ ਸਾਡੀ
ਬੈਠ ਜਾਂਦੇ, ਉਹੀ ਕਿਹਾ ਆਪਾਂ ਚਲੋ ਇੱਥੇ ਨਹੀਂ ਬਹਿੰਦੇ, ਉੱਧਰ ਨਹੀਂ ਜਾਂਦੇ।
ਰੱਖਣਾ ਵੀ ਕਿਉਂ ਆ ਯਾਰ? ਮੇਰਾ ਗੱਲ ਸੁਣ, ਮੇਰੀ ਆਮੋ
ਜੋ ਵੀਰੇ ਕਿਸੇ ਨੇ ਕਰਨਾ ਨਾ,
ਚਲੋ ਬਾਬਾ ਜੀ ਆਉਣੇ ਤੁਹਾਡੇ ਕੋਲ ਆਉਣੇ
ਸਾਹਮਣੇ ਹੈ।
ਘਰ ਛੱਡਿਆ ਕੁਛ ਵੀ
ਆ, ਆ ਗਏ ਤੁਹਾਡੇ ਕੋਲ।
ਹਾਂ, ਭਲਾ ਕੀ ਗੱਲ ਹੈ ਵੀ ਤੁਹਾਡੀ ਗੱਲ ਹੀ ਯਾਰ ਪਾਸੇ
ਨਹੀਂ ਬਣਦਾ। ਜੋ ਕਿਸੇ ਨੇ ਕਰਨਾ ਕਰ ਹੀ ਜਾਣਾ ਹੈ।
ਭੈਣੇ, ਕੋਈ ਗੱਲ ਨਹੀਂ, ਆਪਾਂ ਗੱਲ ਕਰਨੀ, ਆਪਾਂ ਲੜਨਾ ਥੋੜੀ ਆ।
ਤੁਹਾਡਾ ਇਹ ਕੀ ਲੱਗਦੀ?
ਭਰਜਾਈ ਹੈ ਮੇਰੇ ਛੋਟੇ ਭਰਾ ਦੇ।
ਚੁੱਪ ਕਰ, ਰੋ ਵੀ ਨਾ, ਚੁੱਪ
ਭਰਜਾਈ ਹੈ ਤੇਰੀ ਸਕੀ ਆ?
ਹਾਂਜੀ।
ਕਰ, ਕੁਛ ਨਹੀਂ ਕਹਿੰਦੇ, ਚੁੱਪ ਕਰ, ਕੁਛ ਨਹੀਂ ਕਹਿੰਦੇ, ਚੁੱਪ ਕਰ, ਚੁੱਪ ਚੁੱਪ ਕਰ।
ਹਾਂ, ਸਕੀ। ਆਹੋ, ਤੇ ਚਲੋ ਆਪਾਂ ਤੁਹਾਡਾ ਯਾਰ ਉਹਨਾਂ ਸਾਨੂੰ ਪਿਆਰ ਸਤਿਕਾਰ ਦੇ ਨਾਲ ਸੱਦਿਆ ਹਨਾ, ਜੇ ਤੁਹਾਡਾ ਨਿਬੜੂਗਾ ਤੇ ਭਾਈ ਤੁਹਾਡੀ ਗੱਲ ਕਰ ਜਾਂਗੇ, ਜੇ ਨਹੀਂ ਨਿਬੜੂਗਾ ਤੇ ਫਿਰ ਭਾਈ ਤੁਸੀਂ ਵੇਖ ਲਿਓ ਆਪਣਾ ਕੀ ਕਰਨਾ।
ਚਾਹ ਪੀ ਲੈਣ ਦੇ, ਆਇਆ ਚਾਹ ਆਇਆ ਚਾਹ।
ਉਹਨੇ ਤਾਂ ਸਾਨੂੰ ਕੁੜੀ ਨੇ ਕਿਹਾ ਵੀ ਤੁਹਾਨੂੰ ਨਿਹੰਗ ਵੱਢਣ ਆਉਣਗੇ, ਅਸੀਂ ਖੜੇ ਆ, ਸਾਨੂੰ ਵੱਢ ਦਿਓ।
ਓਏ ਬਾਬਾ ਬਾਬਾ,
ਉਹਨੇ ਤਾਂ ਬਹੁਤ ਸਾਨੂੰ ਕਿਹਾ ਹੈ ਨਾ, ਸਹੀ ਗੱਲ ਹੈ। ਹਾਂ, ਫੇਰ ਕੀ ਜੇ ਵੱਢ ਗਏ ਤਾਂ ਕੋਈ ਗੱਲ ਨਹੀਂ, ਮੈਂ ਤੇ ਵੱਢਣ
ਹੈਂ, ਚੱਲ ਹੋਇਆ।
ਨਿਹੰਗ, ਇੱਕ ਮਿੰਟ ਵੀਰ ਜੀ, ਨਿਹੰਗ ਕਿੰਨੇ ਕੁ ਬੰਦੇ ਵੱਢਦੇ ਰਹਿੰਦੇ ਸੀ ਦੇਖੇ ਆ?
ਐ ਵੀ ਕਹਿੰਦੀ ਤੁਹਾਡਾ ਅੱਗਣ ਮੂਤਰ ਕੱਢ ਕੇ ਜਾਵਣ ਤੇ ਆਪ ਵੀਰੇ ਮੈਂ ਗੁੱਸੇ ਨਾਲ ਬੋਲ ਕਹਿੰਦੀ ਤੁਹਾਡਾ ਅੱਗਣ ਮੂਤਰ ਕੱਢ ਕੇ ਜਾਵਣ ਦੇ।
ਕਿੰਨੇ ਕੁ ਖਬਰਾਂ ਆਈਆਂ ਨਿਹੰਗ ਬੰਦੇ ਵੱਢਦੇ ਆ?
ਮੈਨੂੰ ਜਿੰਨੀਆਂ ਬੇਪਰਤ ਗੱਲਾਂ ਕਹਿੰਦੀ ਨੇ, ਮੈਂ ਤੁਹਾਨੂੰ ਵੀਰੇ ਕੀ ਦੱਸਾਂ।
ਤੁਹਾਡੇ ਘਰ ਆਏ ਆ।
ਹਾਂ, ਤੁਸੀਂ ਤਾਂ ਵੀਰੇ ਸਾਡੇ ਘਰ ਆਏ
ਮੇਰੀ ਗੱਲ ਸੁਣ, ਤੁਹਾਡੇ ਘਰ ਆਏ ਆ।
ਹਾਂਜੀ।
ਜੇ, ਪਰ ਮੈਂ ਤੁਹਾਨੂੰ ਕੀ ਦੱਸਾਂ,
ਅਲਤੂ ਫਲਤੂ ਬੋਲਿਆ ਤੁਹਾਨੂੰ?
ਨਹੀਂ, ਕੋਈ ਨਹੀਂ ਬੋਲਿਆ ਜੀ।
ਨਹੀਂ
ਤੁਹਾਨੂੰ ਮੈਂ ਕੀ ਦੱਸਾਂ।
ਬੋਲਣ
ਨਾ ਬੋਲਿਆ ਤੇ ਨਾ ਬੋਲਾਂਗੇ।
ਹਾਂ,
ਅਸੀਂ ਉੱਥੇ ਬੋਲਦੇ ਆ ਜਿੱਥੋਂ ਅਗਲਾ ਸਾਡੀ ਇੱਜ਼ਤ ਨਹੀਂ ਕਰਦਾ, ਫੇਰ ਅਸੀਂ ਭੁੱਲ ਜਾਂਦੇ ਆ।
ਹੂੰ ਉਹ ਤਾਂ ਚਾਹੀਦਾ ਹੈ।
ਜੇ ਯਾਰ ਸਾਡੀ ਤੁਸੀਂ ਇੱਜ਼ਤ ਕਰਦੇ ਜੇ, ਅਸੀਂ ਤੁਹਾਡੀ ਇੱਜ਼ਤ ਕਰਦੇ ਆ, ਫੇਰ ਬਾਬਾ ਜੀ ਕੋਈ ਸਾਡਾ ਮਤਲਬ ਨਹੀਂ ਬਣਦਾ ਕਿਸੇ ਦੇ ਘਰ ਜਾਣਾ ਪੈ ਜਾਈਏ ਜਾਂ ਕਿਸੇ ਦੇ ਘਰ ਕੋਈ ਗੱਲ ਕਰੀਏ।
ਚੁੱਪ ਕਰ ਤੂੰ ਕਰੋ ਨਹੀਂ
ਨਾ ਬਹੁਤਾ ਰੋਣਾ ਨਹੀਂ ਹੈ।
ਨਾ ਪੁੱਤ, ਰੋਹਿਤ ਥੋੜੀ ਹੁੰਦਾ ਆ, ਦੱਸ।
ਚੁੱਪ ਕਰ ਤੂੰ।
ਨਹੀਂ, ਅਸੀਂ ਉੱਥੇ ਵੀਰੇ ਜਾਣਾ ਹੀ ਨਹੀਂ, ਉਹ ਪਰਲਾ ਮੇਰੇ ਭਰਾ ਦਾ ਕਮਰਾ ਬਾਹਰ ਤਾਂ ਆਉਣੇ ਵੀਰੇ, ਬਾਹਰ ਤਾਂ ਆਉਣੇ ਅਸੀਂ।
ਨਹੀਂ, ਆਪਾਂ ਇੱਥੇ ਆਪਦੇ
ਤੇ ਮੇਰੀ ਗੱਲ ਸੁਣ, ਪਤਾ ਕੀ ਗੱਲ ਆ, ਤੂੰ ਵੀ ਆਪਣੀ ਦੋ ਚਾਰ ਮਿੰਟ ਜੇ ਤੈਨੂੰ ਲੱਗਦਾ ਵਾ ਵੀ ਮੈਨੂੰ ਕੋਈ ਮੇਰੇ ਕੋਲ ਸਾਈਨ ਕਰਾ ਲੈਣ ਲੱਗੇ ਆ,
ਆਹੋ।
ਚਲਾ
ਤੂੰ ਵੀ ਆਪਣਾ ਕੋਈ ਦੋ
ਆ ਜਾ।
ਕੋਈ ਗੱਲ ਉਹ ਚੱਲ ਕੋਈ ਨਹੀਂ ਆ, ਉਹ ਚੱਲ ਕੋਈ ਨਹੀਂ ਯਾਰ, ਫਿਰ ਕੀ।
ਕੌਣ ਵੀਰੇ? ਮੈਂ ਡਰਦਾ ਨਾ ਮੈਂ ਨਿਕਲ ਜਾਣਗੇ
ਕਿੱਥੇ ਆ ਮੁਲਾਜ਼ਮ? ਕਿੱਥੇ ਆ ਮੁਲਾਜ਼ਮ? ਕਿੱਥੇ ਆ?
ਕਰਿਆ ਉਦੋਂ ਵੀ ਜਦੋਂ ਚਾਲੀ ਪੰਜਾਹ ਬੰਦੇ ਆਏ ਸੀ। ਵਾਹ ਵੀਰ ਤੇਰੇ, ਕੱਢ ਗਏ ਪਹਿਲਾਂ ਹੀ ਮੈਨੂੰ ਲੱਗਦਾ।
ਓਏ ਆ ਜਾ, ਓਏ ਆ ਜਾਓ ਯਾਰ, ਆ ਜਾਓ। ਭੋਲੇ, ਭੋਲੇ ਯਾਰ, ਕੋਈ ਗੱਲ ਨਹੀਂ। ਭੋਲੇ।
ਇਹ ਤਾਂ ਪ੍ਰਧਾਨ ਜੀ ਪਿੰਡ ਦੇ ਨੇ, ਇਹ ਕਹਿ ਸਕਦੇ ਨੇ।